ਦੋਸਤੋ, ਭਾਈ ਮਨਪ੍ਰੀਤ ਸਿੰਘ ਜੀ ਦੇ ਬਾਰੇ ਇੱਕ ਫੇਰ ਜਨਾਨੀ ਨੇ ਉਸਨੇ ਵੀਡੀਓ ਪਾਈ ਆ, ਜਿਹੜੀ ਬੜੇ ਦਾਅਵੇ ਕਰਦੀ ਆ ਕਿ ਸਾਡੇ ਕੋਲੇ ਬੜਾ ਕੁਝ ਆ, ਪੀਰ ਦਾ ਅਸੀਂ ਨਾਮ ਹੀ ਲੈ ਦਿੰਨੇ ਆ ਤੇ ਲੋਕਾਂ ਦੇ ਦੁੱਖ ਕੱਟੇ ਜਾਂਦੇ ਆ, ਲੋਕਾਂ ਦੀਆਂ ਬਿਮਾਰੀਆਂ ਕੱਟੀਆਂ ਨੇ, ਲੋਕਾਂ ਦੇ ਕੰਮ ਬਣ ਜਾਂਦੇ ਆ, ਲੋਕਾਂ ਦੇ ਮੁੰਡੇ ਹੋ ਜਾਂਦੇ ਆ। ਤੇ ਇਹ ਚੈਲੰਜ ਕਰਦੀ ਆ, ਚੈਲੰਜ ਵੀ ਐਡਾ ਤਕੜਾ ਕਿ ਮੈਂ ਪੂਰੀ ਟੱਕਰ ਲਾਉਂਗੀ, ਜਿਹੜਾ ਮੈਨੂੰ ਕੋਈ ਬੋਲੂਗਾ ਜਾਂ ਕੋਈ ਸਿੰਘ ਸਰਦਾਰ ਜਾਂ ਮੇਰੇ ਨਾਲ ਕੋਈ, ਜਾਣੀ ਕਿ ਜਿਵੇਂ ਚੱਲਣਗੇ ਮੈਂ ਉਵੇਂ ਚੱਲੂ। ਮੇਰੀ ਗੱਲ ਸੁਣੋ ਜੀ, ਪਖੰਡ ਪਖੰਡ ਹੀ ਆ, ਪਖੰਡ ਤੋਂ ਇਲਾਵਾ ਕੁਝ ਨਹੀਂ ਹੈ। ਤੁਹਾਡੇ ਕੋਲੇ ਤੁਸੀਂ ਅਨਪੜ੍ਹ ਲੋਕਾਂ ਨੂੰ ਮਗਰ ਲਾ ਸਕਦੇ ਹੋ, ਪਰ ਹੁਣ ਤਾਂ ਪੜ੍ਹੇ ਲਿਖੇ ਵੀ ਲੱਗੇ ਪਏ ਆ। ਮੈਂ ਇਹੋ ਜਿਹੇ ਪਖੰਡੀ ਸਾਧ ਦੇਖੇ ਆ, ਬਾਬੇ ਪਖੰਡੀ, ਜਿਹੜੇ ਆਪ ਤਾਂ ਲੋਕਾਂ ਦਾ ਭਲਾ ਕਰਦੇ ਆ, ਉਹ ਲੋਕਾਂ ਨੂੰ ਜਵਾਕ ਦੇਈ ਜਾਂਦਾ, ਲੋਕਾਂ ਨੂੰ ਘਰ ਦੇਈ ਜਾਂਦਾ, ਲੋਕਾਂ ਨੂੰ ਮੁੰਡੇ ਦੇਈ ਜਾਂਦਾ, ਲੋਕਾਂ ਨੂੰ ਕਾਰੋਬਾਰ ਦਿੰਦਾ, ਤੇ ਆਪਦੇ ਸਿਗਰਟਾਂ ਪੰਜ ਪੰਜ ਹੱਥ ਚ ਲਾਈਆਂ। ਤੇ ਇੱਕ ਨਵਾਂ ਜਿਹਾ ਪਿੱਛੇ ਸੱਪ ਕੱਢਿਆ, ਛਿੰਦਰ ਕੌਣ ਆ, ਹੈਂ? ਤੇ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜੇ ਤੁਸੀਂ ਐਡਾ ਹੀ ਭਲੇ ਕਰਦੇ ਹੋ ਤੇ ਆ ਜਿਹੜੀ ਲੜਾਈ ਲੱਗ ਕੇ ਹਟੀ ਆ ਪਿੱਛੇ ਜੇ ਪਾਕਿਸਤਾਨ ਤੇ ਇੰਡੀਆ ਦੀ, ਤੇ ਉਦੋਂ ਤੁਹਾਡੇ ਬਾਬੇ ਪਖੰਡੀ ਕਿੱਥੇ ਸੀ? ਉਦੋਂ ਦੱਸ ਦਿੰਦੇ ਪਹਿਲਾਂ ਤੇ ਬੰਦ ਕਰਾ ਦਿੰਦੇ ਲੜਾਈ। ਕਰੋਨਾ ਆਇਆ ਸੀ, ਉਦੋਂ ਤੁਹਾਡੇ ਬਾਬੇ ਕਿੱਥੇ ਸੀ? ਉਦੋਂ ਬਾਬੇ ਕੁਛ ਕਰ ਦਿੰਦੇ ਆ। ਜੇ ਇੰਨੀ ਜੋਗੇ ਹੋਣ ਤੁਸੀਂ ਪਖੰਡੀਓ, ਪਖੰਡੀਓ ਬਾਬਿਓ, ਤੇ ਤੁਸੀਂ ਪੜ੍ਹਾਈ ਕਰਨ ਦੀ ਕੀ ਲੋੜ ਆ? ਡਾਕਟਰ ਡਿਗਰੀਆਂ ਕਰਕੇ ਆਪਰੇਸ਼ਨ ਕਰਦੇ ਏਡੇ ਏਡੇ ਵੱਡੇ, ਹੈਂ, ਦਿਲ ਪਲਾਂਟ ਕਰ ਦਿੰਦੇ ਆ, ਇੱਕ ਦੂਜੇ 'ਚ ਪਾ ਦਿੰਦੇ ਆ। ਤੇ ਤੁਸੀਂ ਆਪਦੇ ਮ- ਫਿਰ ਸਿੱਧੇ ਹੀ ਅਹ, ਕੈਂਸਰ ਦੇ ਇੰਨੇ ਮਰੀਜ਼ ਬੈਠੇ ਆ ਇੱਥੇ, ਸ਼ੂਗਰ ਦੇ ਇੰਨੇ ਆ, ਬੀਪੀ ਦੇ ਇੰਨੇ ਆ, ਤੁਸੀਂ ਹੱਥ ਰੱਖਿਆ ਕਰੋ, ਸਹੀ ਕਰ ਦਿਆ ਕਰੋ। ਤੁਹਾਡਾ ਇਹ ਡੇਰਾਵਾਦ ਆ, ਪਖੰਡੀ ਆ, ਪਖੰਡ ਤੋਂ ਬਗੈਰ ਕੁਝ ਨਹੀਂ ਹੈਗਾ, ਇਹ ਬੰਦ ਹੋਣਾ ਚਾਹੀਦਾ। ਮੈਨੂੰ ਐਂ ਦੱਸੋ, ਉੱਨੀ ਸੌ ਪਚਾਸੀ ਤੋਂ ਲੈ ਕੇ ਨੱਬੇ ਤੱਕ ਇੱਕ ਵੀ ਪਖੰਡੀ ਬਾਬਾ ਨਹੀਂ ਸੀਗਾ, ਇੱਕ ਵੀ। ਪਤਾ ਸੀ ਉਦੋਂ, ਸਿੱਧੀ ਆਉਂਦੀ ਸੀ ਗੱਲ ਨੂੰ, ਮੱਥੇ 'ਚ ਵੱਜਦੀ ਸੀ ਸਿੱਧੀ। ਤੇ ਪਖੰਡੀ ਬਾਬਾ ਉਦੋਂ ਲੱਭਦਾ ਨਹੀਂ ਸੀ ਕੋਈ। ਇਹ ਹੁਣ ਹੀ ਦੇਖਣ ਲੱਗੇ ਆ ਪਖੰਡੀ ਬਾਬੇ, ਉਦੋਂ ਕੋਈ ਨਹੀਂ ਸੀ, ਉਦੋਂ ਤਾਂ ਲੱਭਦਾ ਨਹੀਂ ਸੀ ਕੋਈ। ਤੇ ਜਦੋਂ ਪੈਂਦੀਆਂ ਨਾ, ਉਦੋਂ ਕੋਈ ਨਹੀਂ ਖੜਦਾ, ਉਦੋਂ ਭੂਤ ਪ੍ਰੇਤ ਵੀ ਚੜ੍ਹ ਜਾਂਦੇ ਆ। ਤਾਂ ਉਹ ਲੋਕਾਂ ਨੂੰ ਨਾ ਇਹ ਪੁੱਠੇ ਰਸਤੇ ਤੋਰੋ। ਪਹਿਲਾਂ ਪੀੜ੍ਹੀ ਸਾਡੀ ਖਰਾਬ ਹੋ ਗਈ, ਕੈਨੇਡਾ ਚਲੀ ਗਈ ਆ ਕੁਛ ਪਖੰਡੀ ਬਾਬਿਆਂ ਨੇ। ਕੋਈ ਕਹਿੰਦਾ ਜੀ ਇੱਥੇ ਜਹਾਜ਼ ਚੜ੍ਹਾਓ, ਕੋਈ ਸਾਈਨ ਕਰ ਦਿੰਦਾ, ਕਹਿੰਦਾ ਜੀ ਬਾਹਰ ਸਿੱਧਾ ਹੀ। ਉਹ ਇੱਕ ਇੱਕ ਦਾ ਪਾਸਪੋਰਟ ਹੀ ਖਰਾਬ ਕਰਤਾ ਕਿਸੇ ਪਖੰਡੀ ਬਾਬੇ ਨੇ।
ਕਿਉਂ ਦੇਸ਼ ਦਾ ਬੇੜਾ ਗਰਕ? ਫੇਰ ਸਿੱਧਾ ਮੱਥਾ ਲਾਉਣ ਨੂੰ ਫਿਰਦੀ ਆ। ਫਿਰ ਕਿਤੇ ਆਂਦੀ ਆ ਨਿਹੰਗਾ ਸਿੰਘਾਂ ਦੇ ਬਾਣੇ ਤੇ ਇਹ ਗਲਤ ਬੋਲਦੀ ਆ, ਕਿਤੇ ਨਿਹੰਗਾ ਸਿੰਘਾਂ ਨੂੰ ਇੰਨਾ ਗਲਤ ਬੋਲਦੀ, ਕਿਤੇ ਆਪ ਦੇ ਕੱਪੜੇ ਲਾਹੁਣ ਦੀ ਗੱਲ ਕਰਦੀ ਆ। ਮੈਂ ਮੈਨੂੰ ਇਹ ਜੇ ਇਹਨੂੰ ਕੋਈ ਹੈਗਾ ਭਾਈ ਇਹਨਾਂ ਦੇ ਘਰ ਦਾ, ਇਹਦੇ ਬਿਜਲੀਆਂ ਬੁਜਲੀਆਂ ਲਵਾਓ, ਇਹਨੂੰ ਚੈੱਕ ਕਰਾਓ ਕਿਤੇ ਦਿਮਾਗ ਦਮੂਗ ਸਹੀ ਆ ਇਹਦਾ। ਕਿਉਂ ਐਵੇਂ ਬਿਨਾਂ ਗੱਲ ਤੋਂ ਲੋਕਾਂ ਨਾਲ ਲੜਨ ਤੁਰੀ ਵੀ ਆ? ਸਾਰੀ ਦੁਨੀਆ ਕਹਿੰਦੀ ਆ ਕਿ ਪਖੰਡ ਆ, ਤੁਸੀਂ ਫੇਰ ਉਸੇ ਨੂੰ ਕਹੀ ਜਾਂਦੇ। ਮੈਂ ਇਹੋ ਜਿਹੇ ਬਾਬੇ ਦੇਖੇ ਆ, ਇਹੋ ਜਿਹੇ ਬਾਬੇ ਪਖੰਡੀ, ਲੋਕਾਂ ਦੀਆਂ ਘਰ ਵਾਲੀਆਂ ਜਦੋਂ ਚਲੀਆਂ ਜਾਂਦੀਆਂ ਨਾ, ਉਹਨੂੰ ਮੋੜ ਕੇ ਲਿਆਉਂਦੇ ਆ, ਪਰ ਉਹਨਾਂ ਦੀਆਂ ਪਖੰਡੀ ਬਾਬਿਆਂ ਦੀਆਂ ਆਪਦੀਆਂ ਘਰ ਵਾਲੀਆਂ ਵੱਸ 'ਚ ਨਹੀਂ ਆਈਆਂ। ਠੀਕ ਹੈ ਨਾ? ਕੰਮ ਕਰਨ ਦੇ ਮਾਰੇ ਲੋਕ, ਮਿਹਨਤ ਕਰਨ ਦੇ ਮਾਰੇ ਲੋਕ ਤੇ ਪਖੰਡ ਫੜ ਕੇ ਬਹਿ ਜਾਂਦੇ ਆ। ਮਿਹਨਤ ਸਾਰੇ ਹੀ ਕਰਦੇ ਆ, ਪਰ ਜਿਹੜੇ ਸਾਡੇ ਪ੍ਰਵਾਸੀ ਲੋਕ ਕਾਹਤੋਂ ਸਾਡੇ ਤੋਂ ਕਾਮਯਾਬ ਹੋ ਗਏ? ਮੈਂ ਜਿੱਥੇ ਕੰਮ ਕਰਦਾ ਉਸ ਜਗ੍ਹਾ ਦੇ ਉੱਪਰ ਪੰਦਰਾਂ ਜਨਾਨੀਆਂ ਕੰਮ ਕਰਦੀਆਂ ਤੇ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦਾ ਬਣਾਉਂਦੀਆਂ, ਤੇ ਉਹ ਇਹ ਚੀਜ਼ ਨੂੰ ਨਹੀਂ ਮੰਨਦੀਆਂ। ਤੇ ਸਾਡੇ ਮੁਸਲਮਾਨ ਲੱਗੇ ਵੇ ਆ ਤਿੰਨ ਚਾਰ ਕੰਮ ਕਰਦੇ, ਉਹ ਇਹ ਚੀਜ਼ਾਂ ਨੂੰ ਮੰਨਦੇ ਨਹੀਂ ਤੇ ਤੁਸੀਂ ਉਹਨਾਂ ਦੇ ਨੂੰ ਮੰਨੀ ਜਾਂਦੇ ਹੋ। ਤੁਹਾਨੂੰ ਪਹਿਲਾਂ ਇੱਥੋਂ ਹੀ ਸ਼ਰਮ ਚਾਹੀਦੀ ਆ, ਤੁਹਾਨੂੰ ਇੱਥੋਂ ਹੀ ਸ਼ਰਮ ਚਾਹੀਦੀ ਆ। ਮੁਸਲਮਾਨ ਜਿਹੜਾ ਸਹੀ ਆ ਉਹ ਨਮਾਜ਼ ਪੜ੍ਹਦਾ, ਤੁਹਾਨੂੰ ਪਤਾ ਹੀ ਆ ਦਿਹਾੜੀ 'ਚ ਕਿੰਨੇ ਵਾਰੀ, ਤੇ ਉਹ ਸੁੱਚਾ ਇਨਸਾਨ ਹੁੰਦਾ। ਤੇ ਜਿਹੜੇ ਨਕਲੀ ਤੁਸੀਂ ਬਣੇ ਫਿਰਦੇ ਆ ਨਾ, ਆਪਦੇ ਬਾਬੇ ਬਣਾਏ ਵੇ ਆ ਪਖੰਡ ਆਪਦੇ ਖਾਣ ਵਾਸਤੇ, ਆਪਦੀ ਜੀਭ ਦੇ ਸਵਾਦ ਵਾਸਤੇ, ਇਹ ਤੁਹਾਡਾ ਲੋਕਾਂ ਦਾ ਕੰਮ ਆ। ਬਾਹਰੋਂ ਆ ਕੇ ਲੋਕ ਤਰੱਕੀ ਕਰਕੇ ਤੁਸੀਂ ਲੋਕਾਂ ਨੂੰ ਪਖੰਡ ਚ ਵਾੜਿਆ ਹੋਇਆ। ਇਸ ਔਰਤ ਨੂੰ ਪਤਾ ਨਹੀਂ ਕਿਉਂ ਪ੍ਰੋਬਲਮ ਆ ਬਾਈ। ਇੱਥੇ ਇਹ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਕਿ ਇਹਨਾਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਜਿੰਨੇ ਪਖੰਡੀ ਸਾਧ ਆ, ਬਾਬੇ ਆ, ਜਿਹੜੇ ਪਖੰਡ ਆ, ਲੋਕਾਂ ਨੂੰ ਮੁੰਡੇ ਦਿੰਦੇ ਆ, ਕੋਈ ਕੁਝ ਦਿੰਦਾ, ਕੋਈ ਘਰਾਂ 'ਚ ਲੜਾਈਆਂ ਪਾਉਂਦੇ, ਇਹਨਾਂ ਨੂੰ ਸਾਰਿਆਂ ਨੂੰ ਘਰੋਂ ਘਰੀ ਵਾੜਨੇ ਚਾਹੀਦੇ ਆ। ਬਾਕੀ ਦੋਸਤੋ, ਤੁਸੀਂ ਤੁਹਾਡਾ ਪਖੰਡੀਆਂ ਬਾਬਿਆਂ ਬਾਰੇ ਕੀ ਵਿਚਾਰ ਆ? ਤੇ ਬਾਕੀ ਸਿੰਘ ਕਿਸੇ ਦੇ ਜਨਾਨੀ ਦੇ ਉੱਤੇ ਹੱਥ ਨਹੀਂ ਚੱਕਦੇ ਹੁੰਦੇ, ਪਰ ਹਾਂ ਜਦੋਂ ਵਿਤੋਂ ਵੱਧ, ਹੁਣ ਜਿਵੇਂ ਉਹ ਆਪ ਖੁਦ ਕਹੀ ਜਾਂਦੀ ਆ, ਮੈਂ ਜਿੱਥੋਂ ਤੱਕ ਲੜਿਆ ਗਿਆ, ਜਿਵੇਂ ਹੋਇਆ ਮੈਂ ਉਵੇਂ ਹੀ ਲੜੂੰ, ਜਿਸ ਤਰੀਕੇ ਨਾਲ ਲੜਿਆ ਗਿਆ ਲੜੂੰ। ਇਹ ਫਿਰ ਮਿਹਣਾ ਨਹੀਂ ਰੱਖਦੇ ਹੁੰਦੇ ਕਿਸੇ ਦਾ, ਇਹ ਚੀਜ਼ ਵੀ ਧਿਆਨ ਨਾਲ ਰੱਖੀਂ, ਕਿਉਂਕਿ ਜਿਨ੍ਹਾਂ ਨੂੰ ਤੂੰ ਗਲਤ ਬੋਲ ਰਹੀ ਆ, ਮੁੜ ਕੇ ਕੰਮ ਔਖਾ ਹੋ ਜਾਂਦਾ, ਸਾਹਮਣੇ ਔਖੇ ਹੋ ਜਾਂਦੇ ਆ, ਫਿਰ ਗਲਤ ਇਹੀ ਵੱਜਦੇ ਆ ਵਿਚਾਰੇ। ਤੇ ਵੀਡੀਓ ਨੂੰ ਮੇਰੀ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹ ਜਨਾਨੀ ਨੂੰ ਟਿਕਾ ਕੇ ਬਿਠਾਇਆ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਆ, ਪ੍ਰਸ਼ਾਸਨ ਇਹ ਤੇ ਕਾਰਵਾਈ ਕਰੇ।
ਜਦੋਂ ਪਖੰਡੀ ਬਾਬੇ ਸਾਰੇ ਅੰਦਰ ਟੰਗੇ ਜਾਣਗੇ, ਕਿਸੇ ਨੇ ਇੱਥੇ ਕੰਮ ਕਰਨ ਵਾਲਾ ਤਾਂ ਰਹਿ ਨਹੀਂ ਗਿਆ ਕੋਈ। ਜਿਹਦਾ ਢਿੱਡ ਦਾ ਉਹਦਾ ਚੱਲ ਬਾਬੇ ਦੇ, ਜਿਹਦਾ ਕਦੇ ਇੱਥੇ ਨਹਿਰਾਂ ਤੇ ਗੰਦ ਪਾਇਆ ਪਿਆ ਆ। ਮੈਂ ਤੁਹਾਨੂੰ ਕੱਲ ਨੂੰ ਦਿਖਾ ਦੂੰਗਾ, ਵੀਡੀਓ ਪਾ ਦੂੰਗਾ ਕੱਲ ਨੂੰ। ਜਿਹੜੀ ਆਹ ਆਪਣੀ ਸਿੱਧਵਾਂ ਬੇਟ ਫੀਡਰ ਨਹਿਰ ਆ, ਦੁਸਹਿਰੇ ਵਾਲੇ ਦਿਨ ਲੋਕਾਂ ਨੇ ਇੰਨਾ ਗੰਦ ਪਾਇਆ, ਲੱਖਾਂ ਵਿੱਚ ਲਿਫਾਫਾ ਰੋੜਤਾ ਉਹਦੇ ਤੇ। ਨਹਿਰ ਮੈਂ ਤੁਹਾਨੂੰ ਕੱਲ ਨੂੰ ਦਿਖਾ ਦੂੰਗਾ, ਉਹਦਾ ਇੰਨਾ ਮਾੜਾ ਹਾਲ ਆ ਸਿੱਧਵਾਂ ਨਹਿਰ ਦਾ, ਤੇ ਬੰਨੀ ਬੰਨੀ ਸਾਰੀ ਉਹਦੀ ਖਰਾਬ ਕੀਤੀ ਪਈ ਆ ਲੋਕਾਂ ਨੇ। ਉੱਥੇ ਸਵੇਰੇ ਧੂਫਾਂ ਲਾ ਆਂਦੇ, ਕਿਤੇ ਕੋਹ ਲਾਤਾ, ਕਿਤੇ ਕੋਹ ਲਾਤਾ, ਕੋਈ ਨਾਰੀਆ ਰੋੜੀ ਜਾਂਦਾ ਨਹਿਰ 'ਚ, ਕੋਈ ਕੁਛ ਰੋੜੀ ਜਾਂਦਾ। ਬੁਰਾ ਹਾਲ ਕੀਤਾ ਪਿਆ ਪਾਣੀ ਦਾ। ਤੁਸੀਂ ਤੁਸੀਂ ਪਖੰਡੀਆਂ ਬਾਬਿਆਂ ਨੇ, ਇਹਨਾਂ ਨੇ ਪਖੰਡੀ ਲੋਕਾਂ ਨੇ ਨਹਿਰਾਂ ਦੇ ਪਾਣੀ ਖਰਾਬ ਕਰਤੇ, ਦਰਖਤ ਖਰਾਬ ਕਰਤੇ। ਕਮਾਲ ਦੀ ਗੱਲ ਆ, ਕਿਹੜੇ ਪਾਸੇ ਨੂੰ ਤੁਰ ਪਈ ਤੂੰ, ਕਿਹੜੇ ਪਾਸੇ ਲੋਕਾਂ ਨੂੰ ਆਹ ਦੇਣ ਲੱਗ ਗਈਆਂ ਸਲਾਹਾਂ ਤੂੰ ਇਹੋ ਜਿਹੀਆਂ। ਸਾਡੇ ਦਾਦੇ ਪੜਦਾਦੇ, ਅਸੀਂ ਅੱਜ ਤੱਕ ਕਦੇ ਪਖੰਡੀ ਬਾਬੇ ਦੇ ਨਹੀਂ ਗਏ ਤੇ ਸਾਨੂੰ ਰੋਟੀ ਨਹੀਂ ਮਿਲਦੀ। ਸਿਰਫ ਇੱਕੋ ਹੀ ਨਾਮ ਆ, ਇੱਕ ਓੰਕਾਰ ਸਤਨਾਮ ਵਾਹਿਗੁਰੂ ਬਾ, ਉਹ ਭਲਾ ਕਰਦਾ ਸਾਰਿਆਂ ਦਾ। ਉਹ ਤੋਂ ਬਗੈਰ ਅਸੀਂ ਕਿਤੇ ਨਹੀਂ ਜਾ ਸਕਦੇ ਤੇ ਨਾ ਜਾਵਾਂਗੇ। ਸਾਰਾ ਕੁਝ ਉਹਦੇ ਨਾਮ ਤੇ ਲਿਖਿਆ ਹੋਇਆ ਸਾਡਾ। ਸਾਡੇ ਮਗਰ ਸਿੰਘ ਲੱਗਦਾ ਤੇ ਸਿੰਘ ਕਦੇ ਵੀ ਪਖੰਡੀ ਕੋਲੇ ਨਹੀਂ ਜਾਂਦਾ। ਸਿੰਘ ਜਿਹੜਾ ਨਾਮ ਆ, ਐਵੇਂ ਨਹੀਂ ਮਿਲਿਆ ਹੈਗਾ। ਤੁਸੀਂ ਸਿੰਘ ਦੇ ਨਾਮ ਨੂੰ ਤੇ ਕੌਰ ਦੇ ਨਾਮ ਨੂੰ ਤੁਸੀਂ ਜਲੀਲ ਕਰਕੇ ਰੱਖਤਾ ਇਹਨਾਂ ਲੋਕਾਂ ਨੇ, ਪਖੰਡੀਆਂ ਨੇ। ਉੱਥੇ ਐਵੇਂ ਵੀਹ ਤੀਹ ਪੰਜਾਹ ਪੰਜਾਹ ਸਾਲ ਦੀਆਂ ਬੁੱਢੀਆਂ ਕਿਵੇਂ ਵਾਲ ਖੋਲ ਕੇ ਕਿਵੇਂ ਘੁਮਾਈ ਜਾਂਦੀਆਂ ਆ। ਮੈਂ ਕੱਲ ਵੀਡੀਓ ਦੇਖੀ ਇੱਕ, ਉਹ ਜਿਹੜਾ ਸ਼ਿੰਦਰ ਕੌਰ ਵਾਲਾ, ਉਹਦੇ ਨਾਲ ਇੱਕ ਬੀਬੀ, ਉਹਦਾ ਦੇਖਣ ਨੂੰ ਜੀ ਨਹੀਂ ਕਰਦਾ ਉਹਦੇ ਵੱਲ, ਤੇ ਉਹ ਸਿਰ ਘੁਮਾਈ ਜਾਂਦੀ, ਉਹ ਲੋਕਾਂ ਦਾ ਭਵਿੱਖ ਦੱਸੀ ਜਾਂਦੀ ਆ। ਜਿਹਨੂੰ ਆਪਦੇ ਘਰ ਦਾ ਆਪਦਾ ਨਹੀਂ ਪਤਾ, ਆਪਦਾ ਘਰ ਉਹਦਾ ਬਾਲਿਆਂ ਤੇ ਹੋ ਸਕਦਾ, ਆਪਦਾ ਮਕਾਨ ਵੀ ਨਹੀਂ ਹੋਣਾ, ਤੇ ਲੋਕਾਂ ਨੂੰ ਉਹ ਕੋਠੀਆਂ ਦੇਈ ਜਾਂਦੀ ਹੈ। ਉਹ ਕਿਸੇ ਦੇ ਚਾਚੀ ਦੇ ਮਗਰ ਕਿ ਫਲਾਨੀ ਦਾ ਨਾਂ ਲੈ ਤਾਂ ਕਿਸੇ ਢੈਂਕੀ ਦਾ ਹੀ ਤੁਹਾਡਾ ਫਲਾਨਾ, ਤੁਹਾਡਾ ਢੈਂਕਾ। ਲੋਕਾਂ ਦੀਆਂ ਰਿਸ਼ਤੇਦਾਰੀਆਂ 'ਚ ਪੰਗੇ ਪਵਾਈ ਜਾਂਦੇ ਇਹ ਇਹੋ ਜਿਹੇ ਲੋਕ। ਪਖੰਡੀ ਬਾਬਿਆਂ ਦਾ ਵਿਰੋਧ ਕਰਿਆ ਕਰੋ ਜੇ ਤੁਹਾਡੇ ਆਂਢ ਗੁਆਂਢ। ਯਾਰ, ਮੈਂ ਤੁਹਾਨੂੰ ਆਪਦੀ ਗੱਲ ਦੱਸਦਾ ਕਿ ਇਹ ਸਾਡੇ ਲੋਕਾਂ ਦੇ ਵਿੱਚ ਐਡੀ ਮਾੜੀ ਹੈ, ਭੈੜ ਆ ਨਾ, ਇਹਦੇ ਵਾਸਤੇ ਮੈਂ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਪਾਉਂਗਾ। ਸ਼ੇਅਰ ਕਰੋ ਵੀਡੀਓ ਨੂੰ। ਧੰਨਵਾਦ।